ਜੰਮੂ ਕਸ਼ਮੀਰ ਦੇ ਕਠੂਆ ਵਿਖੇ ਬੀਤੇ ਦਿਨੀ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਪੰਜਾਬ ਜੰਮੂ ਕਸ਼ਮੀਰ ਸਰਹੱਦ ਤੇ ਪੈਂਦੇ ਪਿੰਡ ਕੀੜੀਆਂ ਗੰਡਿਆਲ ਵਿਖੇ ਸੱਤ ਸ਼ੱਕੀ ਵੇਖੇ ਅ, ਜਿਹੜੇ ਨੇ, ਜਿ- ਜਿਨ੍ਹਾਂ ਤੋਂ ਬਾਅਦ ਪੁਲਿਸ ਜਿਹੜੀ ਹੈ, ਪੁਲਿਸ ਵੱਲੋਂ ਸਾਰੇ ਜ਼ਿਲ੍ਹੇ 'ਚ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਉਸ ਤੋਂ ਬਾਅਦ ਦੱਸ ਦਈਏ, ਹੁਣ ਵਿਧਾਨ ਸਭਾ ਹਲਕਾ ਸੁਜਾਨਪੁਰ ਦੇ ਪਿੰਡ ਮੱਟੀ ਵਿਖੇ ਵੀ ਰਾਤ ਤਿੰਨ ਸ਼ੱਕੀ ਵਿਅਕਤੀ ਜਿਹੜੇ ਨੇ ਦੇਖੇ ਜਾਣ ਦੀ ਗੱਲ ਸਾਹਮਣੇ ਆਈ ਹੈ, ਜੋ ਕਿ ਰਾਵੀ ਦਰਿਆ ਪਾਰ ਕਰ ਪੰਜਾਬ 'ਚ ਦਾਖਲ ਹੋਏ ਨੇ ਤੇ ਦੱਸਿਆ ਜਾ ਰਿਹਾ ਹੈ ਕਿ ਇਸ ਦੀ ਜਾਣਕਾਰੀ ਸਥਾਨਕ ਲੋਕਾਂ ਦੇ ਵੱਲੋਂ ਪੁਲਿਸ ਨੂੰ ਦਿੱਤੀ ਗਈ ਹੈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਦੇਰ ਰਾਤ ਸਰਚ ਆਪਰੇਸ਼ਨ ਚਲਾਇਆ ਗਿਆ ਤਾਂ ਜੋ ਜ਼ਿਲ੍ਹੇ 'ਚ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰ ਸਕੇ। ਤੇ ਇਸ ਸੰਬੰਧੀ ਜਦ ਅ, ਪ੍ਰਤੱਖਦਰਸ਼ੀਆਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਸ਼ਾਮ ਨੂੰ ਉਹ ਰਾਵੀ ਦਰਿਆ ਵਿਖੇ ਨਹਾਉਣ ਲਈ ਗਏ ਸਨ ਤਾਂ ਕਠੂਆ ਅ, ਵੱਲੋਂ ਤਿੰਨ ਲੋਕ ਜਿਹੜੇ ਨੇ ਰਾਵੀ ਦਰਿਆ ਪਾਰ ਕਰਕੇ ਪੰਜਾਬ ਵੱਲ ਪਹੁੰਚੇ ਤਾਂ ਉਹਨਾਂ ਨੇ ਪੁੱਛਿਆ ਕਿ ਉਹਨਾਂ ਨੂੰ ਕਿੱਥੇ ਜਾਣਾ ਹੈ, ਤਾਂ ਉਹਨਾਂ ਨੇ ਕਿਹਾ ਹੈ ਕਿ ਪਿੰਡ ਮੱਟੀ ਜਾਣਾ ਚਾਹੁੰਦੇ ਨੇ ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਅਸੀਂ ਅ, ਪਿੰਡ ਮੱਟੀ ਦੇ ਹੀ ਰਹਿਣ ਵਾਲੇ ਹਾਂ। ਤੇ ਉੱਥੇ ਹੀ ਪ੍ਰਤੱਖਦਰਸ਼ੀ ਨੇ ਇਹ ਵੀ ਕਿਹਾ ਹੈ ਕਿ ਉਹਨਾਂ ਨੂੰ ਤਿੰਨ ਨੌਜਵਾਨਾਂ ਵਿੱਚੋਂ ਇੱਕ ਨੇ ਕਸ਼ਮੀਰੀ ਕੱਪੜੇ ਪਾਏ ਹੋਏ ਸਨ ਅਤੇ ਉਹਨਾਂ ਕੋਲ ਇੱਕ ਬੈਗ ਵੀ ਸੀ, ਜਿਸ ਹੇਠਾਂ ਅ, ਰੱਖਣ ਤੇ ਲੋਹੇ ਦੀ ਖੜਕਣ ਦੀ ਆਵਾਜ਼ ਜਿਹੜੀ ਆ ਉਹ ਆਈ ਸੀ ਤੇ ਜਿਸ ਵਜ੍ਹਾ ਨਾਲ ਸਾਨੂੰ ਸ਼ੱਕੀ ਲੱਗੇ, ਜਿਸ ਤੋਂ ਬਾਅਦ ਉਹਨਾਂ ਨੇ ਸਾਰੀ ਘਟਨਾ ਦੀ ਜਾਣਕਾਰੀ ਆਪਣੇ ਪਿੰਡ ਦੇ ਸਰਪੰਚ ਨੂੰ ਦਿੱਤੀ ਤੇ ਜਿਨ੍ਹਾਂ ਨੇ ਇਸ ਸੰਬੰਧੀ ਪੁਲਿਸ ਨੂੰ ਜਾਣਕਾਰੀ ਦਿੱਤੀ ਹੈ ਤੇ ਉਸ ਤੋਂ ਬਾਅਦ ਪੁਲਿਸ ਵੱਲੋਂ ਲਗਾਤਾਰ ਸਰਚ ਆਪਰੇਸ਼ਨ ਚਲਾਇਆ ਜਾ ਰਿਹਾ ਹੈ। ਤੇ ਇਸ ਮੌਕੇ ਤੇ ਅਸੀਂ ਗੱਲਬਾਤ ਕਰਾਂਗੇ ਅ, ਲੋਕਾਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਦੇਖੇ ਗਏ ਨੇ, ਪ੍ਰਤੱਖਦਰਸ਼ੀਆਂ ਦੇ ਨਾਲ ਜਿਨ੍ਹਾਂ ਦੇ ਵੱਲੋਂ ਸ਼ੱਕੀ ਵਿਅਕਤੀ ਦੇਖੇ ਗਏ ਨੇ ਤੇ ਉੱਥੇ ਹੀ ਅਸੀਂ ਗੱਲ ਕਰਾਂਗੇ ਅ, ਤਜਿੰਦਰ ਸਿੰਘ ਐਸਐਚਓ ਦੇ ਨਾਲ, ਉਹਨਾਂ ਦੇ ਵੱਲੋਂ ਕੀ ਜਾਣਕਾਰੀ ਸਾਂਝੀ ਕੀਤੀ ਹੈ, ਆਓ ਦੇਖਦੇ ਹਾਂ ਇਹ ਖਬਰ।
ਗੱਲ ਜੀ ਇਦਾਂ ਕਿ ਆਪਾਂ ਰਾਵੀ ਦਰਿਆ ਜਾਏ ਕਰਦੇ ਸੀ ਨਹਾਉਣ ਤੇ ਉੱਥੇ ਸਾਡੇ ਚਾਚੇ ਦੀ ਕੁੜੀ ਰਹਿੰਦੇ ਆ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਕਰਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਹੈ, ਕਿੱਧਰੋਂ ਆਏ ਹੋ। ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂਜੀ ਭਾਈ, ਕਿੱਥੋਂ ਆਏ ਹੋ? ਤੇ ਕਹਿੰਦੇ ਆਪਾਂ ਲੁਧਿਆਣੇ ਤੋਂ ਆਏ ਹੋ। ਮੈਂ ਕਿਹਾ, ਲੁਧਿਆਣੇ ਤੋਂ ਕਿੱਥੋਂ ਭਾਈ? ਕਹਿੰਦੇ ਨਹੀਂ, ਆਪਾਂ ਕਠੂਏ ਤੋਂ ਆਏ ਹਾਂ। ਮੈਂ ਕਿਹਾ, ਕਠੂਏ ਦੱਸੋ ਸੀ ਆਏ ਕਿੱਥੇ ਹੋ? ਕਹਿੰਦੇ ਨਹੀਂ, ਸਾਨੂੰ ਅੱਗੇ ਤੱਕ ਛੱਡ ਆਓ ਤੇ ਸਮਾਨ ਸਾਡੇ ਕੋਲ ਭਾਰੀ ਹੈ। ਤੇ ਜਿਹੜੇ ਦੋ ਮੁੰਡੇ ਸੀ ਮਾਂਡੇ ਮਾਂਡੇ, ਉਹਨਾਂ ਨੇ ਜੀਨ ਤੇ ਉਹ ਪਾਈ ਦੀ, ਟੀ-ਸ਼ਰਟ ਪਾਈ ਦੀ ਸੀ ਤੇ ਇੱਕ ਛੇ ਫੁੱਟੀ ਆਈ ਬੰਦਾ, ਉੱਚਾ ਹੀ ਸਰੀਰੋਂ ਵੀ ਠੀਕ ਸੀ ਤੇ ਉਹਦੀ ਦਾੜੀ ਹਲਕੀ ਹਲਕੀ ਤੇ ਉਹਨੇ ਚਿੱਟਾ ਕੁੜਤਾ ਪਜਾਮਾ ਪਾਇਆ ਦਾ ਸੀ। ਉਹ ਕੁਛ ਨਹੀਂ ਬੋਲਿਆ, ਉਹਨੇ ਕੁਛ ਨਹੀਂ ਬੋਲਿਆ। ਜਿਹੜੇ ਦੋ ਸੀ ਉਹ ਕਹਿੰਦੇ ਕਿ ਸਾਡੇ ਉਸਤਾਦ ਨੂੰ ਅੱਗੇ ਤੱਕ ਛੱਡ ਆਓ। ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡ ਆਉਂਦੇ ਆ। ਤੇ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਕਲਰ ਦਾ, ਆਰਮੀ ਕਲਰ ਦਾ, ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਨ ਦੀ ਆਵਾਜ਼ ਆਈ, ਟਣਕੇ ਕਰਦਾ ਸੀ ਬੈਗ ਤੇ ਆਪਾਂ ਡਰ ਗਏ। ਮੈਂ ਕਿਹਾ ਪਤਾ ਨਹੀਂ ਕੌਣ ਹੋਣੇ ਹਨਾ ਇਦਾਂ। ਮੈਂ ਕਿਹਾ, ਮੈਂ ਇਹਨੂੰ ਕਿਹਾ, ਮੈਂ ਇਸ਼ਾਰਾ ਮਾਰਿਆ, ਮੈਂ ਕਿਹਾ ਚੱਲ ਚੱਲੀਏ, ਬਹਾਨਾ ਮਾਰਨੇ। ਇਹਨੇ ਕਿਹਾ ਕਿ ਚੱਲ ਚੱਲੀਏ, ਆਪਾਂ ਹਨਾ ਘਰੋਂ ਪੁੱਛ ਕੇ ਆਉਂਦੇ ਹਾਂ। ਤਾਂ ਆਪਾਂ ਘਰੇ ਚੱਲ ਗਏ ਤੇ ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਯਾਰ ਪਿੱਛਾ ਕਰਨੇ ਇਹਨਾਂ ਦਾ, ਕੀ ਪਤਾ ਕੌਣ ਆ ਕੌਣ ਨਹੀਂ। ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਭੇੜ ਸੀ ਤੇ ਉਧਰ ਨਾ ਜ- ਜਾੜ ਬੂੜ ਬੜੇ, ਜੰਗਲ ਜੁੰਗਲ ਬੜਾ ਸਾਡੇ, ਤੇ ਉਹ ਮਗਰ ਗਏ ਆਪਾਂ ਤੇ ਉਹ ਨਾਲ ਹੀ ਨਾ ਬਹੁਤ ਜੰਗਲ ਚ ਵੜ ਗਏ। ਤਾਂ ਆਪਾਂ ਫਿਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ, ਕਿੱਧਰ ਨੂੰ ਜਾਂਦੇ, ਪਰ ਉਹ ਲੱਭੇ ਨਹੀਂ ਦੁਬਾਰੇ। ਫਿਰ ਆ ਕੇ ਆਪਾਂ ਸਰਪੰਚਾਂ ਨੂੰ ਦੱਸਿਆ, ਨਾਲ ਇੱਥੇ ਜਿਹੜੇ ਪੈਸਕੋ ਵਾਲੇ ਯਾਰ ਪੁਲ ਤੇ, ਉਹਨਾਂ ਨੂੰ ਦੱਸਿਆ। ਫਿਰ ਉਹਨਾਂ ਅੱਗੇ ਅਫਸਰਾਂ ਨੂੰ ਕੀਤਾ ਫੋਨ, ਫਿਰ ਉਹ ਆ ਗਏ। ਫਿਰ ਰਾਤ ਨੂੰ ਇਹਨਾਂ ਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨੇ ਪੂਰਾ ਏਰੀਆ ਕੀਤਾ। ਹੁਣ ਨਾਲ ਚਲਾਈ ਕਰਦੀ ਸਰਚਿੰਗ ਸਾਡੇ ਪਿੰਡ ਦੀ। ਤਾਂ ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਿੱਦਾਂ ਬੱਚੇ ਬੁੱਚੇ ਬਾਹਰ ਘੁੰਮਦੇ ਆ ਕਿ ਸਾਰੇ ਠੀਕ ਠਾਕ ਰਹਿਣ, ਕਿਤੇ ਇੱਦਾਂ ਹੀ ਕੋਈ ਗੱਲਬਾਤ ਹੋਵੇ ਤਾਂ ਤੁਰੰਤ ਸਾਨੂੰ ਫੋਨ ਕਰਨ, ਸਰਪੰਚਾਂ ਨੂੰ ਦੱਸਣ। ਬਸ ਆਹੀ ਚਾਹੁੰਦੇ ਹਾਂ ਜੀ ਅਸੀਂ ਤੇ ਪਿੰਡ ਹਾਂਜੀ ਹਾਂਜੀ, ਚੱਲੇਗਾ ਦੀ ਸਰਚਿੰਗ।
ਪੁਲਿਸ ਸਰਚ ਕਰਦੀ ਪਈ ਹੁਣ?
ਗੱਲਬਾਤ ਆਪਾਂ ਦਰਿਆ ਨਹਾਉਣ ਗਏ ਸੀ ਸਰ, ਤੇ ਉੱਥੇ ਸਾਡਾ ਘਰ ਹੈ, ਮੈਂ ਉਹਨਾਂ ਤੋਂ ਗਿਆ ਤੇ ਜੰਮੂ ਕਸ਼ਮੀਰ ਵੱਲੋਂ ਤਿੰਨ ਬੰਦੇ ਇੱਧਰ ਨੂੰ ਆਏ ਕਰਦੇ ਸੀ ਪੰਜਾਬ ਵੱਲ ਨੂੰ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਸੀਂ ਕਿੱਥੋਂ ਆਏ ਹੋ? ਕਹਿੰਦੇ ਜੰਮੂ ਕਸ਼ਮੀਰ ਉੱਥੋਂ ਆਇਆ ਹਾਂ, ਲੁਧਿਆਣੇ ਤੋਂ ਆਇਆ। ਮੈਂ ਕਿਹਾ ਲੁਧਿਆਣਾ ਕਿੱਥੇ? ਫਿਰ ਕਹਿੰਦੇ ਕਠੂਏ ਤੋਂ ਆਇਆ। ਕਹਿੰਦੇ, ਮੈਂ ਕਿਹਾ ਕਠੂਆ ਦੱਸੋ, ਸਾਡੀ ਰਿਸ਼ਤੇਦਾਰੀ ਵੀ ਹੈ ਮੈਂ ਕਿਹਾ ਉੱਥੇ। ਫਿਰ ਕਹਿੰਦੇ ਮੱਟੀ ਤੋਂ। ਮੈਂ ਕਿਹਾ ਮੱਟੀ ਮੇਰਾ ਪਿੰਡ ਹੈ, ਜਾਣਾ ਕਿੱਥੇ ਤੁਸੀਂ ਦੱਸੋ ਮੈਨੂੰ। ਫਿਰ ਕਹਿੰਦੇ ਸਾਡੀ ਗੱਡੀ ਥੱਲੇ ਲੱਗੀ ਆ, ਸਾਨੂੰ ਛੱਡ ਕੇ ਆ। ਮੈਂ ਕਿਹਾ ਬੈਠੋ। ਮੈਂ ਉਹਨਾਂ ਨੂੰ ਬਿਠਾਉਣ ਲੱਗਾ ਕਿ ਉਹਨਾਂ ਦਾ ਬੈਗ ਬੜਾ ਭਾਰਾ ਸੀ, ਆਰਮੀ ਵਾਲਾ ਬੈਗ ਸੀ, ਬੜਾ ਵੱਡਾ, ਏਡਾ ਕੁ ਲੰਬਾ ਬੈਗ ਸੀ। ਤੇ ਉਹ ਉਹ ਕਹਿੰਦੇ ਮੈਨੂੰ ਛੱਡ ਕੇ ਆ। ਮੈਂ ਬਿਠਾਉਣ ਲੱਗਾ, ਬੈਗ ਬੜਾ ਭਾਰਾ ਸੀ। ਫਿਰ ਮੈਂ ਕਿਹਾ ਨਹੀਂ, ਮੈਂ ਘਰੋਂ ਪੁੱਛ ਕੇ ਆਉਣਾ। ਤੇ ਬੈਗ ਮਤਲਬ ਕਿ ਲੋਹਾ ਟੰਕ ਟਣਕਣ ਦੀ ਆਵਾਜ਼ ਆਈ।
ਕੀ ਵਿੱਚ ਬੈਗ ਦੇ ਕੀ ਲੱਗਦਾ ਕੀ ਹੋਣਾ ਚਾਹੀਦਾ ਤੁਹਾਡਾ?
ਹਾਂਜੀ ਹਾਂਜੀ, ਭਾਰਾ ਸਮਾਨ ਸੀ, ਦੋ ਬੰਦਿਆਂ ਨੇ ਚੁੱਕਿਆ ਦਾ ਸੀ ਬੈਗ। ਹਾਂਜੀ, ਤੇ ਫਿਰ ਮੈਂ ਘਰ ਆ ਗਿਆ। ਫਿਰ ਮੇਰੀ ਭੈਣ ਤੇ ਮੈਂ ਮੈਂ ਤੇ ਗਿਆ ਤੇ ਪਿੱਛੇ ਉਹਨਾਂ ਦੇ। ਫਿਰ ਮੈਂ ਥੋੜ੍ਹੀ ਦੇਰ ਅੱਗੇ ਅੱਗੇ ਤੱਕ ਗਿਆ ਨਾ, ਫਿਰ ਉਹ ਗਾਇਬ ਹੋ ਗਏ ਤੇ ਫਿਰ ਮੈਨੂੰ ਲੱਭੇ ਨਹੀਂ। ਫਿਰ ਮੈਂ ਇਕੱਲਾ ਗਿਆ ਨਹੀਂ ਉਹਨਾਂ ਦੇ ਮਗਰ।
ਕਿਸੇ ਨੂੰ ਸੂਚਿਤ ਕੀਤਾ ਤੁਸੀਂ ਉਸ ਤੋਂ ਬਾਅਦ ਆ ਕੇ?
ਹਾਂਜੀ ਹਾਂਜੀ, ਸਰਪੰਚ ਨੂੰ ਕੀਤਾ, ਫਿਰ ਇਹਨਾਂ ਪੈਸਕੋ ਵਾਲਿਆਂ ਨੂੰ ਕੀਤਾ।
ਪੁਲਿਸ ਨੂੰ ਵੀ ਸੂਚਿਤ ਕੀਤਾ ਸੀਗਾ?
ਹਾਂਜੀ ਹਾਂਜੀ, ਪੁਲਿਸ ਨੂੰ।
ਪੁਲਿਸ ਆਈ ਸੀਗੀ ਰਾਤ?
ਹਾਂਜੀ, ਆਈ ਸੀ।
ਕੋਈ ਸਰਚ ਵਗੈਰਾ ਵੀ ਕੀਤਾ ਉਹਨਾਂ ਨੇ?
ਹਾਂਜੀ ਹਾਂਜੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।